ਮਰਹੂਮ ਪ੍ਰਕਾਸ਼ ਸਿੰਘ ਬਾਦਲ ਦੇ ਕੋਲੋਂ ਫਖਰੇ ਕੌਮ ਪੰਥ ਰਤਨ ਅਵਾਰਡ ਵਾਪਸ ਲਿਆ ਗਿਆ ਆ। ਅਸੀਂ ਇਸ ਫੈਸਲੇ ਦੀ ਸ਼ਲਾਘਾ ਕਰਦੇ ਹਾਂ। ਫਖਰੇ ਕੌਮ ਥੋੜੀ ਆ ਇਹ, ਇਹਨਾਂ ਨੇ ਤਾਂ ਕੌਮ ਨੂੰ ਫਿਕਰਾਂ ਦੇ ਵਿੱਚ ਪਾ ਦਿੱਤਾ। ਇਹ ਤਾਂ ਇੱਕ ਲੋਟੂ ਟੋਲਾ ਆ। ਇਹ ਪੰਥ ਅਤੇ ਪੰਜਾਬ ਦੇ ਗਦਾਰ ਸਨ। ਇਹ ਉਹ ਅਕਾਲੀ ਨਹੀਂ ਸਨ ਜੋ ਪੰਥ ਵਸੈ ਮੈਂ ਉਜੜਾਂ ਸਿਧਾਂਤ ਦੇ ਧਾਰਨੀ ਸਨ। ਇਹ ਕਹਿੰਦੇ ਸੀ ਕਿ ਸਾਡੀ ਸਿਆਸਤ ਚਮਕਣੀ ਚਾਹੀਦੀ ਆ, ਪੰਥ ਭਾਵੇਂ ਢੱਠੇ ਖੂਹ ਦੇ ਵਿੱਚ ਪਵੇ। ਇਹ ਜਿਹੜੇ ਗੁਨਾਹ ਆ Sukhbir Badal ਨੇ ਜਦੋਂ ਸ੍ਰੀ ਅਕਾਲ ਤਖਤ ਸਾਹਿਬ ਤੇ ਮੰਨ ਲਏ ਤੇ ਉਸ ਤੋਂ ਬਾਅਦ ਉਹਨੂੰ ਬਿਲਕੁਲ ਮਾਮੂਲੀ ਜਿਹੀ ਜਿਹੜੀ ਤਨਖਾਹ ਆ ਉਹ ਲਗਾਈ ਗਈ, ਜਿਹਦੇ ਤੋਂ ਖਾਲਸਾ ਪੰਥ, ਸਿੱਖ ਸੰਗਤਾਂ ਬਿਲਕੁਲ ਵੀ ਸੰਤੁਸ਼ਟ ਨਹੀਂ ਆ। ਅਕਾਲ ਤਖਤ ਸਾਹਿਬ ਦੇ ਵੱਲੋਂ ਸਖਤ ਸਟੈਂਡ ਲਿਆ ਜਾਣਾ ਚਾਹੀਦਾ ਸੀ। ਸੁਖਬੀਰ ਸਿੰਘ ਬਾਦਲ ਨੂੰ ਤੁਰੰਤ ਖਾਲਸਾ ਪੰਥ ਦੇ ਵਿੱਚੋਂ ਛੇਕਿਆ ਜਾਣਾ ਚਾਹੀਦਾ ਸੀ। ਪੰਥ ਅਤੇ ਪੰਜਾਬ ਦੀ ਸਿਆਸਤ ਦੇ ਵਿੱਚ ਜਾਂ ਗੁਰਧਾਮਾਂ ਦੇ ਪ੍ਰਬੰਧ ਦੇ ਵਿੱਚ ਉਹਦੀ ਹੁਣ ਕੋਈ ਵੀ ਦਖਲ ਅੰਦਾਜ਼ੀ ਨਹੀਂ ਹੋਣੀ ਚਾਹੀਦੀ ਸੀ। ਨੂੰ ਨਾ ਦੁਨਿਆਵੀ ਅਦਾਲਤਾਂ ਤੋਂ ਇਨਸਾਫ ਮਿਲਣਾ, ਨਾ ਧਾਰਮਿਕ ਅਦਾਲਤ ਸ੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਜਿਸ ਤਰੀਕੇ ਨਾਲ ਫੈਸਲਾ ਸਖਤ ਹੋਣਾ ਚਾਹੀਦਾ ਸੀ, ਜਦੋਂ ਨਹੀਂ ਹੋਇਆ ਤੇ ਫਿਰ ਸਿੱਖ ਕਿੱਧਰ ਨੂੰ ਜਾਣ? ਇਹ ਸਿੱਖ ਸੰਗਤਾਂ ਦੇ ਰੋਹ ਦਾ ਜਿਹੜਾ ਆ ਉਹ ਪ੍ਰਗਟਾਵਾ ਸੀ ਜੋ ਭਾਈ ਨਰੈਣ ਸਿੰਘ ਚੌੜਾ ਦੇ ਰਾਹੀਂ ਜਿਹੜਾ ਆ ਉਹ ਬਾਹਰ ਆਇਆ। ਗੁਰੂ ਘਰ ਦਾ ਦੋਖੀ ਸੀ ਤੇ ਗੁਰੂ ਘਰ ਦੇ ਦੋਖੀ ਨੂੰ ਗੁਰੂ ਘਰ ਦੇ ਵਿੱਚ ਮਾਰਨਾ ਉਹ ਕੋਈ ਗੁਨਾਹ ਨਹੀਂ ਆ। Sukhbir Badal ਨੇ ਜਿੰਨੇ ਵੱਡੇ ਗੁਨਾਹ ਕੀਤੇ, ਇਹ ਕੋਈ ਮੱਸੇ ਰੰਗੜ ਦੇ ਨਾਲੋਂ, ਅਬਦਾਲੀ ਦੇ ਨਾਲੋਂ, ਜ਼ਕਰੀਆ ਖਾਨ ਦੇ ਨਾਲੋਂ, ਮੀਰ ਮੰਨੂ ਦੇ ਨਾਲੋਂ, ਇੰਦਰਾ ਗਾਂਧੀ ਦੇ ਨਾਲੋਂ, ਜਨਰਲ ਡਾਇਰ ਦੇ ਨਾਲੋਂ, ਬੁੱਚੜ ਬੇਅੰਤ ਸਿੰਘ ਦੇ ਨਾਲੋਂ ਇਹ ਕੋਈ ਘੱਟ ਥੋੜੀ ਸੀ। ਕਦੋਂ ਮੁੱਕਰਦੇ ਆ ਕਿ ਸਾਡਾ ਪਾਕਿਸਤਾਨ ਦੇ ਨਾਲ ਲਿੰਕ ਨਹੀਂ ਹੈਗਾ? ਸਾਡਾ ਪਾਕਿਸਤਾਨ ਦੇ ਨਾਲ ਲਿੰਕ ਹੈਗਾ ਆ, ਕਿਉਂਕਿ ਸਿੱਖ ਧਰਮ ਦੀ ਜਿਹੜੀ ਸਥਾਪਨਾ ਆ ਉਹ ਪਾਕਿਸਤਾਨ ਦੇ ਵਿੱਚ ਹੋਈ ਹੈ। ਸਾਡੇ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਉੱਥੇ ਪ੍ਰਕਾਸ਼ ਹੋਇਆ ਆ। ਅਸੀਂ ਤਾਂ ਕਹਿੰਦੇ ਆ ਕਿ ਸਾਡਾ ਜਿਹੜਾ ਪਾਕਿਸਤਾਨ ਦੇ ਨਾਲ ਨਾਤਾ ਹੈਗਾ, ਉੱਥੇ ਸਾਡੇ ਨਨਕਾਣਾ ਸਾਹਿਬ ਆ, ਉੱਥੇ ਪੰਜਾ ਸਾਹਿਬ।
ਤਾਂ ਅੱਜ ਸਮੂਹ ਜਥੇਬੰਦੀਆਂ ਵੱਲੋਂ ਅੱਜ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਬਾਹਰ ਇੱਕ ਮੀਟਿੰਗ ਕੀਤੀ ਗਈ ਹੈ। ਤਾਂ ਸਾਡੇ ਨਾਲ ਦਮਦਮੀ ਟਕਸਾਲ ਤੋਂ ਭਾਈ ਰਣਜੀਤ ਸਿੰਘ ਜੀ ਮੌਜੂਦ ਨੇ। ਤਾਂ ਭਾਈ ਸਾਹਿਬ ਜੀ, ਸਭ ਤੋਂ ਪਹਿਲਾਂ ਜੀ ਕਿਵੇਂ ਵੇਖਦੇ ਹੋ, ਕਿਉਂਕਿ ਬੀਤੇ ਦਿਨਾਂ ਦੇ ਵਿੱਚ ਸੁਖਬੀਰ ਸਿੰਘ ਬਾਦਲ ਹੋਣਾ ਵੱਲੋਂ ਮਾਫੀ ਮੰਗ ਲਿੱਤੀ ਗਈ, ਗੁਨਾਹ ਕਬੂਲੇ ਗਏ ਆਪਣੇ, ਤਾਂ ਉਸ ਤੋਂ ਬਾਅਦ ਸਜ਼ਾ ਲੱਗਦੀ ਆ, ਤਾਂ ਗੋਲੀ ਵੀ ਚੱਲਦੀ ਆ ਨਰਾਇਣ ਸਿੰਘ ਚੌੜੇ ਹੋਣਾ ਵੱਲੋਂ, ਤਾਂ ਇਹ ਸਾਰੇ ਮਾਮਲੇ ਨੂੰ ਤੁਸੀਂ ਕਿਵੇਂ ਵੇਖਦੇ?
ਦੇਖੋ, ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨਾਂ ਦੇ ਵੱਲੋਂ ਜੋ ਮਰਹੂਮ ਪ੍ਰਕਾਸ਼ ਸਿੰਘ ਬਾਦਲ ਦੇ ਕੋਲੋਂ ਫਖਰੇ ਕੌਮ ਪੰਥ ਰਤਨ ਅਵਾਰਡ ਵਾਪਸ ਲਿਆ ਗਿਆ ਆ, ਅਸੀਂ ਇਸ ਫੈਸਲੇ ਦੀ ਸ਼ਲਾਘਾ ਕਰਦੇ ਹਾਂ, ਕਿਉਂਕਿ ਲੰਬੇ ਸਮੇਂ ਤੋਂ ਖਾਲਸਾ ਪੰਥ ਇਹ ਮੰਗ ਕਰਦਾ ਆ ਰਿਹਾ ਸੀ ਕਿ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਜੋ ਫਖਰੇ ਕੌਮ ਅਵਾਰਡ ਬਾਦਲਕਿਆਂ ਵੱਲੋਂ ਆਪ ਹੀ ਜਥੇਦਾਰਾਂ ਦੇ ਉੱਤੇ ਦਬਾਅ ਬਣਾ ਕੇ ਲਿਆ ਗਿਆ ਆ ਜਾਂ ਜਥੇਦਾਰਾਂ ਨੇ ਬਾਦਲਕਿਆਂ ਦੀ ਚਾਪਲੂਸੀ ਕਰਕੇ ਇਹ ਅਵਾਰਡ ਦੇ ਦਿੱਤਾ ਆ, ਇਹ ਖਾਲਸਾਈ ਸਿਧਾਂਤਾਂ ਦੇ ਵਿਰੋਧ ਦੇ ਵਿੱਚ ਆ। ਸੋ ਇਸ ਕਰਕੇ ਇਹਨਾਂ ਦੇ ਕੋਲੋਂ ਅਵਾਰਡ ਵਾਪਸ ਲਿਆ ਜਾਣਾ ਚਾਹੀਦਾ ਆ। ਤੇ ਹੁਣ ਜੋ ਫੈਸਲਾ ਹੋਇਆ ਆ ਇਹ ਬਹੁਤ ਵਧੀਆ, ਕਿਉਂਕਿ ਇਹ ਫਖਰੇ ਕੌਮ ਥੋੜੀ ਆ, ਇਹ ਇਹਨਾਂ ਨੇ ਤਾਂ ਕੌਮ ਨੂੰ ਫਿਕਰਾਂ ਦੇ ਵਿੱਚ ਪਾ ਦਿੱਤਾ। ਇਹ ਤਾਂ ਇੱਕ ਲੋਟੂ ਟੋਲਾ ਆ, ਇਹ ਪੰਥ ਅਤੇ ਪੰਜਾਬ ਦੇ ਗਦਾਰ ਸਨ। ਇਹ ਉਹ ਅਕਾਲੀ ਨਹੀਂ ਸਨ ਜੋ ਪੰਥ ਵਸੈ ਮੈਂ ਉਜੜਾਂ ਸਿਧਾਂਤ ਦੇ ਧਾਰਨੀ ਸਨ। ਇਹ ਕਹਿੰਦੇ ਸੀ ਕਿ ਸਾਡੀ ਸਿਆਸਤ ਚਮਕਣੀ ਚਾਹੀਦੀ ਆ, ਪੰਥ ਭਾਵੇਂ ਢੱਠੇ ਖੂਹ ਦੇ ਵਿੱਚ ਪਵੇ। ਸੋ ਜੋ ਅਕਾਲ ਤਖਤ ਸਾਹਿਬ ਦੇ ਵੱਲੋਂ ਫਖਰੇ ਕੌਮ ਅਵਾਰਡ ਵਾਪਸ ਲਿਆ ਗਿਆ, ਇਹ ਬਹੁਤ ਸ਼ਲਾਘਾਯੋਗ ਫੈਸਲਾ ਆ। ਤੇ ਨਾਲ ਹੀ ਜੋ ਸੁਖਬੀਰ ਸਿੰਘ ਬਾਦਲ ਨੂੰ ਉਸ ਦੇ ਦੋਸ਼ ਕਬੂਲ ਕਰਵਾਏ ਗਏ ਆ, ਇਹ ਬਹੁਤ ਵਧੀਆ ਹੋਇਆ। ਪਰ ਇਸ ਦੇ ਨਾਲ ਹੀ ਇੰਨੇ ਵੱਡੇ ਜਿਹੜੇ ਗੁਨਾਹ ਆ Sukhbir Badal ਨੇ ਜਦੋਂ ਸ੍ਰੀ ਅਕਾਲ ਤਖਤ ਸਾਹਿਬ ਤੇ ਮੰਨ ਲਏ, ਤੇ ਉਸ ਤੋਂ ਬਾਅਦ ਉਹਨੂੰ ਬਿਲਕੁਲ ਮਾਮੂਲੀ ਜਿਹੀ ਜਿਹੜੀ ਤਨਖਾਹ ਆ ਉਹ ਲਗਾਈ ਗਈ, ਜਿਹਦੇ ਤੋਂ ਖਾਲਸਾ ਪੰਥ ਸਿੱਖ ਸੰਗਤਾਂ ਬਿਲਕੁਲ ਵੀ ਸੰਤੁਸ਼ਟ ਨਹੀਂ ਆ। ਸੋ ਇਹ ਇੱਕ ਜਥੇਦਾਰ ਸਾਹਿਬਾਨਾਂ ਦੇ ਵੱਲੋਂ ਗਲਤ ਵੀ ਪਿਰਤ ਪਾ ਦਿੱਤੀ ਗਈ ਹੈ ਕਿ ਕੋਈ ਬੰਦਾ ਸ੍ਰੀ ਅਕਾਲ ਤਖਤ ਸਾਹਿਬ ਦੇ ਆ ਕੇ ਇੰਨੇ ਵੱਡੇ ਗੁਨਾਹ ਦੋਸ਼ ਵੀ ਕਬੂਲ ਕਰ ਲਵੇ ਤੇ ਸਾਰੀ ਸਿੱਖ ਸੰਗਤ ਨੂੰ ਵੀ ਪਤਾ ਹੋਵੇ ਕਿ ਇਹਨੇ ਆਹ ਗੁਨਾਹ ਕੀਤੇ ਆ, ਤੇ ਉਹਨੂੰ ਭਾਂਡੇ ਮੰਜਵਾ ਕੇ ਜਾਂ ਮਾਮੂਲੀ ਜਿਹੀ ਤਨਖਾਹ ਲਗਾ ਕੇ ਤੇ ਉਹਨੂੰ ਬਰੀ ਕਰ ਦਿੱਤਾ ਜਾਵੇ। ਸੋ ਇਹ ਇੱਕ ਗਲਤ ਪਿਰਤ ਆ। ਜਥੇਦਾਰਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਸਖਤ ਸਟੈਂਡ ਲਿਆ ਜਾਣਾ ਚਾਹੀਦਾ ਸੀ। ਸੁਖਬੀਰ ਸਿੰਘ ਬਾਦਲ ਨੂੰ ਤੁਰੰਤ ਖਾਲਸਾ ਪੰਥ ਦੇ ਵਿੱਚੋਂ ਛੇਕਿਆ ਜਾਣਾ ਚਾਹੀਦਾ ਸੀ। ਪੰਥ ਅਤੇ ਪੰਜਾਬ ਦੀ ਸਿਆਸਤ ਦੇ ਵਿੱਚ ਜਾਂ ਗੁਰਧਾਮਾਂ ਦੇ ਪ੍ਰਬੰਧ ਦੇ ਵਿੱਚ ਉਹਦੀ ਹੁਣ ਕੋਈ ਵੀ ਦਖਲ ਅੰਦਾਜ਼ੀ ਨਹੀਂ ਹੋਣੀ ਚਾਹੀਦੀ ਸੀ ਤੇ ਸੁਖਬੀਰ ਸਿੰਘ ਬਾਦਲ ਦੀ ਸਜ਼ਾ ਵੀ ਉਹੀ ਹੋਣੀ ਚਾਹੀਦੀ ਸੀ ਜੋ ਕਲਗੀਧਰ ਪਾਤਸ਼ਾਹ ਨੇ ਉਸ ਸਮੇਂ ਮਸੰਦਾਂ ਨੂੰ ਸਾੜ ਕੇ ਜਿਹੜੀ ਆ ਉਹ ਦਿੱਤੀ ਸੀ।
ਪਰ ਉਸ ਤੋਂ ਬਾਅਦ ਜਿੱਦਾਂ ਗੋਲੀ ਚੱਲਦੀ ਆ, ਨਰਾਇਣ ਸਿੰਘ ਚੌੜੇ ਹੋਣਾ ਵੱਲੋਂ ਇੱਥੇ ਗੋਲੀ ਚਲਾਈ ਜਾਂਦੀ ਆ, ਹਮਲਾ ਕੀਤਾ ਜਾਂਦਾ, ਤਾਂ ਇਸ ਚੀਜ਼ ਨੂੰ ਤੁਸੀਂ ਕਿਵੇਂ ਵੇਖਦੇ ਹੋ?
ਤੁਸੀਂ ਦੱਸੋ, ਜਦੋਂ ਸਿੱਖਾਂ ਨੂੰ ਨਾ ਦੁਨਿਆਵੀ ਅਦਾਲਤਾਂ ਤੋਂ ਇਨਸਾਫ ਮਿਲਣਾ, ਨਾ ਧਾਰਮਿਕ ਅਦਾਲਤ ਸ੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਜਿਸ ਤਰੀਕੇ ਨਾਲ ਫੈਸਲਾ ਸਖਤ ਹੋਣਾ ਚਾਹੀਦਾ ਸੀ ਜਦੋਂ ਨਹੀਂ ਹੋਇਆ, ਤੇ ਫਿਰ ਸਿੱਖ ਕਿੱਧਰ ਨੂੰ ਜਾਣ? ਇਹ ਸਿੱਖ ਸੰਗਤਾਂ ਦੇ ਰੋਹ ਦਾ ਜਿਹੜਾ ਆ ਉਹ ਪ੍ਰਗਟਾਵਾ ਸੀ ਜੋ ਭਾਈ ਨਰਾਇਣ ਸਿੰਘ ਚੌੜਾ ਦੇ ਰਾਹੀਂ ਜਿਹੜਾ ਆ ਉਹ ਬਾਹਰ ਆਇਆ ਤੇ ਸੁਖਬੀਰ ਸਿੰਘ ਬਾਦਲ ਨੂੰ ਗੋਲੀ ਦਾ ਜਿਹੜਾ ਸ਼ਿਕਾਰ ਉਹਨਾਂ ਨੇ ਬਣਾਉਣ ਦਾ ਜਿਹੜਾ ਯਤਨ ਆ ਉਹ ਕੀਤਾ। ਜੇਕਰ ਜਥੇਦਾਰਾਂ ਨੇ ਹੀ ਠੋਸ ਫੈਸਲਾ ਲਿਆ ਹੁੰਦਾ, ਉਹਨੂੰ ਸਖਤ ਜਿਹੜੀ ਤਨਖਾਹ ਆ ਲਗਾਈ ਹੁੰਦੀ ਜਿਹਦੇ ਨਾਲ ਸਿੱਖ ਸੰਗਤਾਂ ਸੰਤੁਸ਼ਟ ਹੋਣ, ਤੇ ਭਾਈ ਨਰਾਇਣ ਸਿੰਘ ਚੌੜਾ ਨੂੰ ਇਹ ਕਾਰਾ ਕਰਨ ਦੀ ਜਿਹੜੀ ਲੋੜ ਆ ਉਹ ਨਹੀਂ ਪੈਂਦੀ। ਜਦੋਂ ਹੁਣ Sukhbir Badal ਮੰਨ ਰਿਹਾ ਕਿ ਉਹਨੇ ਬੇਅਦਬੀ ਦੇ ਦੋਸ਼ੀਆਂ ਨੂੰ ਬਚਾਇਆ, ਉਹਨੇ ਸਿੱਖਾਂ ਦੇ ਜਿਹੜੇ ਕਤਲ ਆ ਉਹ ਕਰਵਾਏ, ਝੂਠੇ ਪੁਲਿਸ ਮੁਕਾਬਲੇ ਬਣਾਉਣ ਵਾਲੇ ਪੁਲਿਸ ਅਫਸਰਾਂ ਨੂੰ ਜਿਹੜੀਆਂ ਤਰੱਕੀਆਂ ਆ ਉਹ ਦਿੱਤੀਆਂ, ਤੇ ਮਾਮੂਲੀ ਤਨਖਾਹ ਲਾ ਕੇ ਤੇ ਹੁਣ Sukhbir Badal ਨੂੰ ਜਿਹੜਾ ਬਰੀ ਆ ਉਹ ਕਰ ਦੇਣਾ, ਇਹ ਤਾਂ ਫਿਰ ਪ੍ਰਵਾਨ ਨਹੀਂ ਆ ਨਾ।
ਪਰ ਇਹ ਠੀਕ ਸੀਗਾ ਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਬਿਲਕੁਲ ਬਾਹਰ ਇੱਥੇ ਗੋਲੀ ਚਲਾਉਣੀ, ਕਿਉਂਕਿ ਗੋਲੀ ਤਾਂ ਕਿਤੇ ਹੋਰ ਵੀ ਮਤਲਬ ਜੇ ਉਹਨਾਂ ਨੇ ਧਾਰਿਆ ਸੀਗਾ ਕਿ ਇਦਾਂ ਕਰਨਾ, ਲੇਕਿਨ ਗੁਰੂ ਘਰ ਦੇ ਬਾਹਰ ਇਦਾਂ ਚਾਹੀਦਾ ਸੀਗਾ?
Sukhbir Badal ਗੁਰੂ ਘਰ ਦਾ ਦੋਖੀ ਸੀ।
ਤੇ ਗੁਰੂ ਘਰ ਦੇ ਦੋਖੀ ਨੂੰ ਗੁਰੂ ਘਰ ਦੇ ਵਿੱਚ ਮਾਰਨਾ ਉਹ ਕੋਈ ਗੁਨਾਹ ਨਹੀਂ ਆ। Sukhbir Badal ਨੇ ਜਿੰਨੇ ਵੱਡੇ ਗੁਨਾਹ ਕੀਤੇ, ਇਹ ਕੋਈ ਮੱਸੇ ਰੰਗੜ ਦੇ ਨਾਲੋਂ, ਅਬਦਾਲੀ ਦੇ ਨਾਲੋਂ, ਜ਼ਕਰੀਆ ਖਾਨ ਦੇ ਨਾਲੋਂ, ਮੀਰ ਮੰਨੂ ਦੇ ਨਾਲੋਂ, ਇੰਦਰਾ ਗਾਂਧੀ ਦੇ ਨਾਲੋਂ, ਜਨਰਲ ਡਾਇਰ ਦੇ ਨਾਲੋਂ, ਬੁੱਚੜ ਬੇਅੰਤ ਸਿੰਘ ਦੇ ਨਾਲੋਂ ਇਹ ਕੋਈ ਘੱਟ ਥੋੜੀ ਸੀ। ਇਹ ਉਹਨਾਂ ਨੇ ਤਾਂ ਸਿੱਖ ਮਾਰੇ, Sukhbir Badal ਨੇ ਵੀ ਸਿੱਖੀ ਸਿਧਾਂਤਾਂ ਨੂੰ ਜਿਹੜਾ ਆ ਉਹ ਖਤਮ ਕਰ ਦਿੱਤਾ ਅਨੇਕਾਂ।
ਮਜੀਠੀਆ ਹੋਣਾ ਵੱਲੋਂ ਇਹ ਵੀ ਕਿਹਾ ਜਾ ਰਿਹਾ ਕਿ ਨਰੈਣ ਸਿੰਘ ਚੌੜਾ ਜੋ ਨੇ, ਉਹਨਾਂ ਦਾ ਪਾਕਿਸਤਾਨ ਦੇ ਨਾਲ ਜਿਹੜਾ ਲਿੰਕ ਹੈਗਾ, ਉੱਥੋਂ ਦੀ ਜਿਹੜਾ ਸਿੱਖ ਕੇ ਆਏ ਨੇ, ਸਾਰਾ ਕੁਝ ਆਪਣੀ ਟ੍ਰੇਨਿੰਗ ਲੈ ਕੇ ਆਏ ਨੇ ਤੇ ਇੱਥੇ ਆ ਕੇ
ਅਸੀਂ ਕਦੋਂ ਅਸੀਂ ਕਦੋਂ ਮੁੱਕਰਦੇ ਹਾਂ ਕਿ ਸਾਡਾ ਪਾਕਿਸਤਾਨ ਦੇ ਨਾਲ ਲਿੰਕ ਨਹੀਂ ਹੈਗਾ? ਸਾਡਾ ਪਾਕਿਸਤਾਨ ਦੇ ਨਾਲ ਲਿੰਕ ਹੈਗਾ ਆ, ਕਿਉਂਕਿ ਸਿੱਖ ਧਰਮ ਦੀ ਜਿਹੜੀ ਸਥਾਪਨਾ ਆ ਉਹ ਪਾਕਿਸਤਾਨ ਦੇ ਵਿੱਚ ਹੋਈ ਹੈ। ਸਾਡੇ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਉੱਥੇ ਪ੍ਰਕਾਸ਼ ਹੋਇਆ ਆ। ਅਸੀਂ ਤਾਂ ਕਹਿੰਦੇ ਆ ਕਿ ਸਾਡਾ ਜਿਹੜਾ ਪਾਕਿਸਤਾਨ ਦੇ ਨਾਲ ਨਾਤਾ ਹੈਗਾ, ਉੱਥੇ ਸਾਡੇ ਨਨਕਾਣਾ ਸਾਹਿਬ ਆ, ਉੱਥੇ ਪੰਜਾ ਸਾਹਿਬ। ਅਸੀਂ ਤਾਂ ਹਰ ਸਿੱਖ ਜਿਹੜਾ ਆ ਉਹ ਅਰਦਾਸ ਕਰਦਾ ਆ ਆਪਣੇ ਵਿਛੜੇ ਗੁਰਧਾਮਾਂ ਦੀ। ਤੇ ਸਾਡਾ ਜਦੋਂ ਸਿੱਖ ਰਾਜ ਆਇਆ ਆ ਤੇ ਸਾਡੀ ਜਿਹੜੀ ਸਿੱਖ ਰਾਜ ਦੀ ਰਾਜਧਾਨੀ ਸੀ ਪਾਕਿਸਤਾਨ, ਉਹ ਵੀ ਲਾਹੌਰ ਦੇ ਵਿੱਚ ਆ। ਅਸੀਂ ਤਾਂ ਕਹਿੰਦੇ ਆ ਕਿ ਲਾਹੌਰ ਪਾਕਿਸਤਾਨ ਦੇ ਨਾਲ ਸਾਡਾ ਜਿਹੜਾ ਬੜਾ ਡੂੰਘਾ ਸੰਬੰਧ ਆ, ਅਸੀਂ ਗੱਜ ਵੱਜ ਕੇ ਕਹਿੰਦੇ ਆ, ਅਸੀਂ ਮੁੱਕਰਦੇ ਕਦੋਂ ਆ?
ਤਾਂ ਕੌਮ ਹੁਣ ਸੁਖਬੀਰ ਸਿੰਘ ਬਾਦਲ ਹੋਣਾ ਨੂੰ ਕਿਵੇਂ ਵੇਖਦੀ ਹੈ? ਤਾਂ ਜੋ ਬਿਕਰਮ ਸਿੰਘ ਮਜੀਠੀਆ ਜੋ ਕਹਿ ਰਹੇ ਨੇ, ਤਾਂ ਉਹਨਾਂ ਦੇ ਸਵਾਲਾਂ ਤੇ ਕੀ ਕੌਮ ਜਿਹੜਾ ਐਕਸ਼ਨ ਲਏਗੀ?
ਵੇਖੋ, ਬਿਕਰਮਜੀਤ ਸਿੰਘ ਮਜੀਠੀਆ ਚਾਹੇ ਇਹਨਾਂ ਦਾ ਜਿੰਨਾ ਵੀ ਲੋਟੂ ਟੋਲਾ ਹੈਗਾ, ਜਿਨ੍ਹਾਂ ਨੇ ਪੰਥ ਅਤੇ ਪੰਜਾਬ ਨੂੰ ਲੁੱਟਿਆ, ਖਾਲਸਾਈ ਸਿਧਾਂਤਾਂ ਪਰੰਪਰਾਵਾਂ ਨੂੰ ਸੱਟ ਮਾਰੀ, ਸਿੱਖ ਸੰਗਤ ਅਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਵੀ ਇਹਨਾਂ ਨੂੰ ਨਕਾਰਿਆ ਜਾ ਚੁੱਕਾ ਹੋਇਆ। ਹੁਣ ਇਹਨਾਂ ਨੂੰ ਪੰਥ ਅਤੇ ਪੰਜਾਬ ਦੀ ਸਿਆਸਤ ਕਰਨ ਦਾ ਕੋਈ ਹੱਕ ਨਹੀਂ ਰਿਹਾ, ਇਹਨਾਂ ਨੂੰ ਅਕਾਲੀ ਅਖਵਾਉਣ ਦਾ ਵੀ ਕੋਈ ਹੱਕ ਨਹੀਂ ਰਿਹਾ। ਇਹ ਅਕਾਲੀ ਨਹੀਂ ਹੈਗੇ। ਨਾਲੇ ਵੈਸੇ ਵੀ ਜੋ ਸਾਡਾ ਸ਼੍ਰੋਮਣੀ ਅਕਾਲੀ ਦਲ ਬੜੀਆਂ ਕੁਰਬਾਨੀਆਂ ਕਰਕੇ ਹੋਂਦ ਵਿੱਚ ਆਇਆ ਸੀ, ਉੱਨੀ ਸੌ ਚੁਰਾਨਵੇਂ ਦੇ ਵਿੱਚ ਬਾਦਲ ਕਿਆਂ ਨੇ ਉਹਨੂੰ ਮੋਗੇ ਦੇ ਵਿੱਚ ਕਾਨਫਰੰਸ ਕਰਕੇ ਤੇ ਪੰਜਾਬੀ ਪਾਰਟੀ ਪੰਜਾਬੀ ਦਲ ਬਣਾ ਦਿੱਤਾ ਸੀ। ਪੰਜਾਬੀ ਦਲ ਤੋਂ ਇਹ ਬਾਦਲ ਦਲ ਬਣਿਆ ਤੇ ਬਾਦਲ ਦਲ ਤੋਂ ਦੋ ਹਜ਼ਾਰ ਪੰਦਰਾਂ ਦੇ ਵਿੱਚ ਜਦੋਂ ਇਹਨਾਂ ਨੇ ਬੇਅਦਬੀ ਦੇ ਦੁਸ਼ਟਾਂ ਨੂੰ ਬਚਾਇਆ ਤੇ ਇਹ ਹੁਣ ਬੇਅਦਬੀ ਦਲ ਬਣ ਚੁੱਕਾ ਆ। ਇਹ ਜਿੰਨੇ ਵੀ ਸ਼ਰਾਬੀ, ਕਬਾਬੀ, ਗੁੰਡੇ, ਚੋਰ, ਬਦਮਾਸ਼, ਉਹ ਸਾਰੇ ਤੁਹਾਨੂੰ ਬਾਦਲ ਦਲ ਦੇ ਵਿੱਚ ਮਿਲ ਜਾਣਗੇ। ਇਹ ਇੱਕ ਸ਼ਰਾਬੀ ਦਲ ਬਣ ਚੁੱਕਾ, ਇਹ ਅਕਾਲੀ ਦਲ ਨਹੀਂ ਹੈਗਾ। ਅਕਾਲੀ ਦਲ ਜਿਹੜਾ ਅਸਲ ਵਿੱਚ ਉਹ ਆ ਜਿਹੜੇ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਨੂੰ ਜਿਹੜੇ ਆ ਪੂਜਦੇ ਆ ਤੇ ਅਕਾਲ ਪੁਰਖ ਦੇ ਸਿਧਾਂਤਾਂ ਅਨੁਸਾਰ ਜਿਹੜਾ ਚੱਲਦੇ ਆ। ਜਿਹੜਾ ਵੀ ਸਿੱਖ ਖਾਲਸਾਈ ਸਿਧਾਂਤਾਂ ਦਾ ਪਹਿਰੇਦਾਰ ਆ, ਉਹ ਹਰ ਇੱਕ ਅਕਾਲੀ ਹੀ ਆ। ਤੇ ਅਸੀਂ ਸ਼੍ਰੋਮਣੀ ਅਕਾਲੀ ਦਲ amritsar ਜੋ ਉੱਨੀ ਸੌ ਚੁਰਾਨਵੇਂ ਦੇ ਵਿੱਚ ਬਣਿਆ ਸੀ ਸ੍ਰੀ ਅਕਾਲ ਤਖਤ ਸਾਹਿਬ ਤੋਂ, ਉਹਨੂੰ ਹਮੇਸ਼ਾ ਹੀ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਸਪੋਰਟ ਕਰਦੇ ਆ, ਜੋ ਅਸਲ ਅਕਾਲੀ ਆ।
ਜੀ ਤਾਂ ਜੀ ਬਿਲਕੁਲ ਜਿਵੇਂ ਤੁਸੀਂ ਦੇਖਿਆ ਸਨ ਦਮਦਮੀ ਟਕਸਾਲ ਤੋਂ ਭਾਈ ਰਣਜੀਤ ਸਿੰਘ ਜੀ, ਤਾਂ ਖੁੱਲ੍ਹ ਕੇ ਗੱਲਬਾਤ ਉਹਨਾਂ ਨੇ ਕੀਤੀ ਆ। ਤਾਂ ਨਾਲ ਦੀ ਨਾਲ ਉਹਨਾਂ ਨੇ ਇਹ ਵੀ ਕਿਹਾ ਕਿ ਜੋ ਸਜ਼ਾ ਸੁਖਬੀਰ ਸਿੰਘ ਬਾਦਲ ਹੋਣਾ ਨੂੰ ਮਿਲੀ ਹੈ ਜਾਂ ਫਿਰ ਬਿਕਰਮ ਸਿੰਘ ਜੀ ਮਜੀਠੀਆ ਜੋ ਨਰੈਣ ਸਿੰਘ ਚੌੜੇ ਦੇ ਉੱਤੇ ਜੋ ਕਹਿ ਰਹੇ ਨੇ ਕਿ ਪਾਕਿਸਤਾਨ ਦੇ ਨਾਲ ਲਿੰਕ ਨੇ, ਤਾਂ ਉਹ ਵੀ ਇਹਨਾਂ ਨੇ ਕਿਹਾ ਹੈ ਕਿ ਜ਼ਰੂਰ ਹਰ ਸਿੱਖ ਦੇ ਜਿਹੜੇ ਪਾਕਿਸਤਾਨ ਦੇ ਨਾਲ ਲਿੰਕ ਨੇ, ਕਿਉਂਕਿ ਜੋ ਕੌਮ ਦੇ ਲਈ ਖੜਦਾ, ਜੋ ਕੌਮ ਦੇ ਲਈ ਆਵਾਜ਼ ਉਠਾਉਂਦਾ, ਤਾਂ ਅਕਸਰ ਸ਼੍ਰੋਮਣੀ ਅਕਾਲੀ ਦਲ ਵੱਲੋਂ ਉਸ ਦੇ ਜਿਹੜੇ ਲਿੰਕ ਜਿਹੜੇ ਜਾਂ ਤਾਂ ਪਾਕਿਸਤਾਨ ਜਾਂ ਕਾਂਗਰਸ ਦੇ ਨਾਲ ਜੋੜ ਦਿੱਤੇ ਜਾਂਦੇ ਨੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ amritsar ਸਾਹਿਬ।